ਇਹ ਉਸ ਸਮੇਂ ਦੇ ਸਿੱਖਿਆ ਸਕੱਤਰ ਨੂੰ ਅਸੀਂ ਕਿਹਾ ਸੀ, ਪਹਿਲੀ ਸਰਕਾਰ ਨੂੰ ਵੀ, ਕਿ ਤੁਸੀਂ ਬੇਈਮਾਨੀ ਕਰਦੇ ਪੰਜਾਬ ਦੇ ਲੋਕਾਂ ਦੇ ਨਾਲ ਬਾਰਡਰ ਏਰੀਆ ਬਣਾ ਕੇ। ਬੇਈਮਾਨੀ ਇਸ ਕਰਕੇ ਕਰਦੇ ਆ ਕਿ ਲੋਕਾਂ ਨੂੰ ਮੂਰਖ ਬਣਾਉਣ ਦਾ ਯਤਨ ਕਰਦੇ ਆ ਕਿ ਅਸੀਂ ਬਾਰਡਰ ਏਰੀਆ 'ਚ ਅਧਿਆਪਕ ਦੇ ਰਹੇ ਆ, ਪਰ ਲੋਕਾਂ ਨੂੰ ਇਹ ਨਹੀਂ ਦੱਸ ਰਹੇ ਕਿ ਸਮੁੱਚੇ ਪੰਜਾਬ 'ਚ ਅਧਿਆਪਕਾਂ ਦੀ ਲੋੜ ਆ। ਇਹ ਆ ਵੀ ਚਾਰ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਇੱਕ ਇੱਕ ਦੁੱਕਾ ਦੁੱਕਾ, ਜਿਵੇਂ ਕਹਿੰਦੇ ਨਹੀਂ ਕੇਂਦਰ ਦੀ ਸਰਕਾਰ ਆ ਜਾਂ ਜੋ ਕਾਰਪੋਰੇਟਾਂ ਦਾ ਏਜੰਡਾ ਹੈ ਕਿ ਹਰ ਨੂੰ ਰੁਜ਼ਗਾਰ ਦੇਣਾ ਹੈ। ਇਸ ਕਰਕੇ ਪੰਜਾਬ ਦੇ ਬੱਚਿਆਂ ਨੂੰ ਪੂਰੀ ਸਿੱਖਿਆ ਨਹੀਂ ਦੇਣੀ, ਅੱਧੀ ਸਿੱਖਿਆ ਦੇਣੀ ਆ ਜਾਂ ਅੱਧੀ ਤੋਂ ਵੀ ਘੱਟ ਅਧੂਰੀ ਸਿੱਖਿਆ ਦੇਣੀ ਆ। ਉਹ ਕਿਵੇਂ ਦਿੱਤੀ ਜਾਣੀ ਆ ਕਿ ਸਕੂਲਾਂ 'ਚ ਪੂਰੇ ਅਧਿਆਪਕ ਨਹੀਂ ਦੇਣੇ। ਮੈਨੂੰ ਚੇਤਾ ਹੈ ਜਿੱਥੇ ਮੈਂ ਕੰਮ ਕਰਦਾ, ਕੋਈ ਬਹੁਤਾ ਦੂਰ ਨਹੀਂ, ਉਸ ਸੈਂਟਰ ਦੇ ਵਿੱਚ ਦੋ ਸਕੂਲ ਟੀਚਰਲੈਸ ਆ। ਦੋ ਸਕੂਲ ਜਿਹੜੇ ਉਹ ਟੀਚਰ, ਅੱਠਾਂ ਨੌ ਸਕੂਲਾਂ ਦੇ ਵਿੱਚੋਂ ਤਿੰਨ ਸਕੂਲ ਇਹੋ ਜਿਹੇ ਜਿਹੜੇ ਸਿੰਗਲ ਟੀਚਰ ਆ। ਕਿੱਡਾ ਵੱਡਾ ਮੂਰਖ ਬਣਾ ਰਹੇ ਕਿ ਸਿੱਖਿਆ ਕ੍ਰਾਂਤੀ ਆ ਗਈ ਪੰਜਾਬ 'ਚ, ਐਮਈਐਸ ਸਕੂਲ ਖੋਲ੍ਹ ਦੋ। ਆ ਨਾਲੇ ਫਤਿਹਗੜ੍ਹ ਸਾਹਿਬ ਦੇ ਵਿੱਚ ਆ, ਕੋਈ ਦੂਰ ਨਹੀਂ, ਕੋਈ ਇਹ ਨਹੀਂ ਅੰਮ੍ਰਿਤਸਰ ਨਹੀਂ, ਕੋਈ ਪਠਾਨਕੋਟ ਨਹੀਂ। ਅਗਲੀ ਗੱਲ, ਇੱਥੇ ਹੁਣ ਲੈਕਚਰਰ ਪ੍ਰਮੋਟ ਹੋਏ ਆ, ਲੈਕਚਰਰ ਨੂੰ ਆਰਡਰ ਦਿੱਤੇ ਜਾ ਰਹੇ ਆ। ਉਹ ਸਾਰੇ ਸਕੂਲ ਜਿਹੜੇ ਖਾਲੀ ਆ ਉਹ ਨਹੀਂ ਦਿਖਾਏ ਜਾ ਰਹੇ। ਉਹੀ ਕੇਂਦਰ ਦੀ ਸਿੱਖਿਆ ਨੀਤੀ ਦੇ ਤਹਿਤ ਵੀ ਕੁਝ ਸਕੂਲਾਂ 'ਚ ਅਧਿਆਪਕ ਦੇਣੇ ਆ। ਪਿਛਲੇ ਦਿਨੀ ਪਠਾਨਕੋਟ ਦੇ ਵਿੱਚ ਫਿਜ਼ਿਕਸ ਦੇ ਦੋ ਲੈਕਚਰਰ ਆ ਜਿਹੜੇ ਫਿਜ਼ਿਕਸ ਦੇ, ਉਹ ਸਟੇਸ਼ਨ ਲੈਣਾ ਚਾਹੁੰਦੇ ਸੀ। ਇਸ ਸਰਕਾਰ ਨੇ ਪਠਾਨਕੋਟ ਜਿਹੜਾ ਜਿਹਨੂੰ ਬਾਰਡਰ ਦਾ ਜ਼ਿਲ੍ਹਾ ਆਪਾਂ ਮੰਨਦੇ ਹਾਂ, ਉਹ ਦੋ ਸਟੇਸ਼ਨ ਵੀ ਸ਼ੋਅ ਨਹੀਂ ਕੀਤੇ। ਔਰ ਫਿਜ਼ਿਕਸ ਦੇ ਉਹਨਾਂ ਜਿਹੜੇ ਉੱਥੇ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਮਜਬੂਰੀ ਬਸ ਕਿਤੇ ਹੋਰ ਦੂਰ ਜਾਣਾ ਪਿਆ ਅੰਮ੍ਰਿਤਸਰ ਵਾਲੇ ਪਾਸੇ। ਫਿਜ਼ਿਕਸ ਦਾ ਲੈਕਚਰਰ ਨਾ ਦੇਣਾ, ਫਿਰ ਸਰਕਾਰ ਦੀ ਸਿੱਖਿਆ ਕ੍ਰਾਂਤੀ ਆਪਣੇ ਆਪ ਦੇ ਵਿੱਚ ਕਿਸ ਤਰ੍ਹਾਂ ਦੀ ਆ, ਇਹ ਸਾਰਾ ਕੁਝ ਆਪਾਂ ਲੋਕਾਂ ਨੇ ਜਾ ਕੇ ਪੰਜਾਬ ਦੇ ਲੋਕਾਂ ਨੂੰ ਦੱਸਣਾ। ਜਿਹੜੇ ਭੁਲੇਖਾ ਪਾ ਰਹੇ ਆ, ਇੱਕ ਇੱਕ ਵਿਸ਼ੇ ਦੇ ਸੱਤਰ ਸੱਤਰ ਅੱਸੀ ਅੱਸੀ ਅਧਿਆਪਕ ਜਿਹੜੇ ਲੈਕਚਰਰ ਜਿਨ੍ਹਾਂ ਦੇ ਚਾਰ ਚਾਰ ਮਹੀਨੇ ਪੰਜ ਪੰਜ ਮਹੀਨੇ ਰਹਿੰਦੇ ਸੀ, ਵੈਕੈਂਸੀਆਂ ਖਾਲੀਆਂ, ਲੋਕ ਬੜੇ ਚਾਅ ਦੇ ਨਾਲ ਆਉਂਦੇ ਆ ਕਿ ਅਸੀਂ ਜਾਣਾ ਹੈ, ਜਾ ਕੇ ਉੱਥੇ ਸਟੇਸ਼ਨ ਚੁਆਇਸ ਹੋਣੀ ਆ, ਸਾਡੇ ਇੱਥੇ ਆ ਬਲਾਕ 'ਚ ਇਸ ਜ਼ਿਲ੍ਹੇ 'ਚ ਆ ਸਟੇਸ਼ਨ ਖਾਲੀ ਆ, ਪਰ ਜਦ ਉਰੇ ਆਉਂਦੇ ਆ ਉਹ ਸਟੇਸ਼ਨ ਸ਼ੋਅ ਹੀ ਨਹੀਂ ਹੁੰਦੇ।
ਜੇ ਇਹਨਾਂ ਨੂੰ ਪੁੱਛਿਆ ਅਸੀਂ ਤਾਂ ਅੱਗੇ ਤੋਂ ਪਤਾ ਕੀ ਕਹਿ ਰਹੇ ਆ ਕਿ ਅਸੀਂ ਤਾਂ ਜੀ ਇੱਕ ਨੀਤੀ ਬਣਾਈ ਆ, ਪਹਿਲਾਂ ਅਸੀਂ ਜਿੱਥੇ ਪੰਜ ਸੌ ਬੱਚਾ ਉੱਥੇ ਸਕੂਲ ਉੱਥੇ ਅਧਿਆਪਕ ਦੇਣੇ ਆ। ਉਹ ਹੁਣ ਤੱਕ ਤੁਸੀਂ ਇਹ ਬੋਲੀ ਜਾ ਰਹੇ ਆ ਪੰਜਾਬ ਦੇ ਵਿੱਚ ਕਿ ਅਸੀਂ ਦਿੱਲੀ ਵਾਲਾ ਮਾਡਲ ਲਾਗੂ ਕੀਤਾ, ਸਾਡੇ ਲਈ ਪੰਜ ਸੌ ਬੱਚਾ ਵੀ ਉਹੀ ਕੁਛ ਆ, ਸਾਡੇ ਲਈ ਇੱਕ ਬੱਚਾ ਵੀ ਉਹੀ ਕੁਛ ਆ। ਫਿਰ ਹੁਣ ਕਿਉਂ ਪੰਜ ਸੌ ਬੱਚਿਆਂ ਵਿੱਚ ਕਿਉਂ ਅਧਿਆਪਕ ਦੀ ਲੋੜ ਹੈ ਕਿ ਦੋ ਸੌ ਬੱਚੇ ਪੰਜਾਬ ਦੇ ਨਹੀਂ, ਉਹ ਕਿਤੇ ਹੋਰ ਪਾਸੇ ਦੇ ਆ? ਇਹ ਬੇਈਮਾਨੀ ਆ, ਲੋਕਾਂ ਨੂੰ ਰੁਜ਼ਗਾਰ ਵੀ ਨਹੀਂ ਦੇਣਾ ਤੇ ਲੋਕਾਂ ਨੂੰ ਪੜ੍ਹਨ ਵੀ ਨਹੀਂ ਦੇਣਾ। ਔਰ ਝੂਠ ਐਡਾ ਕਿ ਇਸ਼ਤਿਹਾਰਾਂ ਦੇ ਉੱਤੇ ਕਰੋੜਾਂ ਰੁਪਇਆ ਪੰਜਾਬ ਦਾ ਲਗਾਤਾ, ਸਿੱਖਿਆ ਦੇ ਉੱਤੇ ਪੈਸੇ ਖਰਚ ਕਰਨ ਵਾਸਤੇ ਫਿਰ ਖਜ਼ਾਨੇ ਦੇ ਵਾਸਤੇ ਪੈਂਦੇ। ਇਸ ਕਰਕੇ ਸਰਕਾਰ ਦੀ ਇਹ ਕਾਰਗੁਜ਼ਾਰੀ ਕਿ ਇਸ ਤਰ੍ਹਾਂ ਲੋਕਾਂ ਦਾ ਮੂਰਖ ਬਣਾ ਕੇ ਕਿ ਅਸੀਂ ਬਾਰਡਰ ਏਰੀਏ ਦੇ ਉੱਤੇ ਅਧਿਆਪਕ ਦੇਣ ਜਾ ਰਹੇ ਹਾਂ, ਇਹ ਸ਼ੋਅ ਕਰਕੇ ਕਿ ਉੱਥੇ ਹੁਣ ਵੈਕੈਂਸੀਆਂ ਨਹੀਂ। ਸਰਵੇ ਕਰਾਓ ਮੁੱਖ ਮੰਤਰੀ ਜੀ, ਸਿੱਖਿਆ ਮੰਤਰੀ ਜੀ, ਕਿ ਤੁਸੀਂ ਕਿੰਨੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਮਾਤ ਵਾਰ ਅਧਿਆਪਕ ਦਿੱਤੇ ਹੋਏ ਆ। ਤੁਸੀਂ ਸਰਵੇ ਕਰਾਓ ਕਿ ਤੁਸੀਂ ਕਿੰਨੇ ਸਕੂਲਾਂ ਦੇ ਵਿੱਚ ਆਪਣੇ ਪ੍ਰਾਇਮਰੀ ਵਿਸ਼ਾ ਵਾਰ ਅਧਿਆਪਕ ਦਿੱਤੇ ਹੋਏ ਆ। ਬਹੁਤ ਵੱਡੀ ਬੇਈਮਾਨੀ, ਪੰਜਾਬ ਦੇ ਲੋਕਾਂ ਦੇ ਨਾਲ ਧਰੋਹ ਕਮਾ ਰਹੇ ਆ ਤੁਸੀਂ, ਪਹਿਲੀਆਂ ਸਰਕਾਰਾਂ ਨਾਲੋਂ ਵੱਧ ਕੇ ਕਰ ਰਹੇ ਆ। ਇਸੇ ਕਰਕੇ ਤੁਸੀਂ ਇਹਨਾਂ ਅਧਿਆਪਕਾਂ ਨੂੰ ਆਰਡਰ ਨਹੀਂ ਦੇ ਰਹੇ। ਸੋ ਗੱਲਾਂ ਬਹੁਤ ਆ ਕਰਨ ਵਾਲੀਆਂ ਸਰਕਾਰ ਦੀਆਂ ਬੇਈਮਾਨੀ ਦੀਆਂ। ਪੰਜਾਬ ਦੇ ਰੈਗੂਲਰ ਮੁਲਾਜ਼ਮਾਂ ਦੇ ਨਾਲ ਲਗਾਤਾਰ ਮੁੱਖ ਮੰਤਰੀ ਅੱਠ ਨੌ ਵਾਰੀ ਸਮਾਂ ਦੇ ਕੇ ਗੱਲ ਨਹੀਂ ਕਰ ਰਿਹਾ, ਔਰ ਇੱਥੇ ਇਹ ਕਹਿ ਕੇ ਕਿ ਪੰਜਾਬ ਦੇ ਜਿਹੜੇ ਕੁਝ ਅਧਿਆਪਕ ਪੱਕੇ ਕਰ ਦਿੱਤੇ ਉਹਨਾਂ ਨੇ, ਜਿਨ੍ਹਾਂ ਦੀ ਤਨਖਾਹ 'ਚ ਵਾਧਾ ਕੀਤਾ। ਅਸੀਂ ਅੱਜ ਚੋਣ ਕਮਿਸ਼ਨ ਕੋਲੇ ਗਏ ਸੀ ਡਿਊਟੀਆਂ ਸੰਬੰਧੀ। ਜੇ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਆ, ਕੰਪਿਊਟਰ ਅਧਿਆਪਕਾਂ ਦੇ ਉੱਤੇ ਇੱਕ ਰੈਗੂਲਰ ਅਧਿਆਪਕਾਂ ਵਾਲੇ ਨਿਯਮ ਲਾਗੂ ਨਹੀਂ, ਉਹਨਾਂ ਅਧਿਆਪਕਾਂ ਦੇ ਉੱਤੇ ਉਹ ਨਿਯਮ ਲਾਗੂ ਨਹੀਂ। ਜੇ ਕੁਝ ਵਾਪਰ ਜਾਂਦਾ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਕਿਸੇ ਦੇ ਨਾਲ, ਫਿਰ ਇਹ ਕਹਿ ਕੇ ਪੱਲਾ ਝਾੜ, ਉਹ ਤਾਂ ਕਹਿੰਦੇ ਪੱਕੇ ਕਹਿਣਾ, ਫਿਰ ਇਹ ਕਹਿ ਕੇ ਪੱਲਾ ਝਾੜਿਆ ਜਾਂਦਾ ਹੈ ਤੇ ਇਹਨਾਂ ਤੇ ਸੀ ਐਸ ਆਰ ਦੇ ਨਿਯਮ ਲਾਗੂ ਨਹੀਂ, ਇਸ ਕਰਕੇ ਇਹਨਾਂ ਨੂੰ ਉਹ ਸਹੂਲਤਾਂ ਨਹੀਂ ਦਿੱਤੀਆਂ ਜਾ ਸਕਦੀਆਂ। ਸੋ ਇਹ ਬੇਈਮਾਨੀ ਹੈ ਸਰਕਾਰ ਦੀ। ਸਾਥੀਓ, ਅੱਜ ਅਸੀਂ ਅਧਿਆਪਕਾਂ ਦੇ ਸਾਂਝੇ ਮੋਰਚੇ ਵੱਲੋਂ ਉੱਥੇ ਮਿਲ ਕੇ ਆਏ ਹਾਂ ਔਰ ਇਲੈਕਸ਼ਨ ਦੇ ਦੌਰਾਨ ਜਿਹੜੇ ਸਾਡੇ ਲਈ ਮੁਸ਼ਕਲਾਂ ਅਧਿਆਪਕਾਂ ਦੇ ਲਈ ਉਹ ਉਹਨਾਂ ਨੂੰ ਦੱਸ ਕੇ ਆਏ ਹਾਂ ਤੇ ਉੱਥੇ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਕਿ ਤੇਈ ਚੌਂਹਠ ਵਾਲਿਆਂ ਨੂੰ ਲਗਾਤਾਰ ਖੱਜਲ ਖੁਆਰ ਕੀਤਾ ਜਾ ਰਿਹਾ ਸਰਕਾਰ ਵੱਲੋਂ। ਉਹਦੇ ਸੰਬੰਧ ਦੇ ਵਿੱਚ ਇਸ ਦਫ਼ਤਰ ਦੇ ਅਧਿਕਾਰੀਆਂ ਨੂੰ ਮਿਲਿਆ ਜਾਣਾ, ਮੰਗ ਪੱਤਰ ਦਿੱਤਾ ਜਾਣਾ ਹੈ ਕਿ ਇਹਨਾਂ ਨੂੰ ਸਕੂਲਾਂ 'ਚ ਭੇਜੋ, ਸਕੂਲਾਂ 'ਚ ਲੋੜ ਆ।
ਇਸ ਕਰਕੇ ਬੇਈਮਾਨੀਆਂ ਨਾ ਕਰੋ ਬਾਰਡਰ ਏਰੀਏ ਦੀਆਂ, ਜਾਂ ਕੁਝ ਕੈਟਾਗਰੀਆਂ ਬਣਾ ਕੇ ਲੋਕਾਂ ਦਾ, ਬੇਰੁਜ਼ਗਾਰਾਂ ਦਾ ਸ਼ੋਸ਼ਣ ਨਾ ਕਰੋ, ਉਸ ਤੋਂ ਬਾਹਰ ਆਓ। ਇਹ ਅਸੀਂ ਅਪੀਲ ਕਰਨ ਵਾਸਤੇ ਅਧਿਕਾਰੀਆਂ ਨੂੰ ਜਾਵਾਂਗੇ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਜਿਸ ਦਿਨ ਤੋਂ ਮੋਰਚਾ ਲੱਗਿਆ ਉਸ ਦਿਨ ਤੋਂ ਜਦੋਂ ਵੀ ਸਾਨੂੰ ਲੱਗਦਾ ਹੈ ਤੁਸੀਂ ਕੋਈ ਆਵਾਜ਼ ਦਿੰਦੇ ਆ ਜਾਂ ਅਸੀਂ ਆਪਣੇ ਤੌਰ ਦੇ ਉੱਤੇ ਹਰ ਸਮੇਂ ਹਾਜ਼ਰ ਹੁੰਦੇ ਆ। ਔਰ ਇਹੀ ਅਪੀਲ ਆ ਕਿ ਜਦੋਂ ਤੱਕ ਸਾਡੇ ਹੱਥਾਂ 'ਚ ਨਿਯੁਕਤੀ ਪੱਤਰ ਨਹੀਂ ਆਉਂਦੇ, ਸਕੂਲਾਂ 'ਚ ਸਾਨੂੰ ਨਹੀਂ ਭੇਜਦੇ, ਉਦੋਂ ਤੱਕ ਲੜਾਈ ਨੂੰ ਆਪਣੀ ਨੂੰ ਜਾਰੀ ਰੱਖੋ। ਅਸੀਂ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਦੇ ਵੱਲੋਂ, ਸਾਂਝਾ ਅਧਿਆਪਕ ਮੋਰਚਾ ਪੰਜਾਬ ਵੱਲੋਂ, ਜਿਹੜਾ ਅਧਿਆਪਕ ਜਥੇਬੰਦੀਆਂ ਦਾ ਮੋਰਚਾ ਉਹਦੇ ਵੱਲੋਂ ਤੁਹਾਡੇ ਸੰਘਰਸ਼ ਦੇ ਵਿੱਚ ਜਿੱਥੇ ਵੀ ਤੁਸੀਂ ਆਵਾਜ਼ ਮਾਰੋਗੇ ਉੱਥੇ ਹਾਜ਼ਰ ਹੋਵਾਂਗੇ ਔਰ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਜਿਹੜਾ ਤੁਹਾਡਾ ਰੁਜ਼ਗਾਰ ਆ ਉਸ ਰੁਜ਼ਗਾਰ ਦੇ ਉੱਤੇ ਤੁਹਾਨੂੰ ਤੁਰੰਤ ਭੇਜਿਆ ਜਾਵੇ। ਇੰਨੇ ਸ਼ਬਦਾਂ ਦੇ ਨਾਲ ਹੀ ਮੈਂ ਆਪਣੀ ਗੱਲ ਨੂੰ ਖਤਮ ਕਰਦਾ ਤੇ ਸਰਕਾਰ ਨੂੰ ਅਪੀਲ ਕਰਦਾ ਕਿ ਸੇਵਿਆਂ ਦੇ ਰਸਤੇ ਤੇ ਨਾ ਜਾਓ ਤੇ ਇਹਨਾਂ ਅਧਿਆਪਕਾਂ ਦੇ ਸੰਘਰਸ਼ ਨੇ ਪਿਛਲੀ ਸਰਕਾਰ ਨੂੰ ਜਿਹੜਾ ਸੰਘਰਸ਼ ਚੱਲਿਆ ਸੀ, ਚਾਹੇ ਉਹ ਪਟਿਆਲੇ ਚੱਲਿਆ, ਚਾਹੇ ਉਹ ਅੰਮ੍ਰਿਤਸਰ ਚੱਲਿਆ, ਚਾਹੇ ਪੰਜਾਬ ਦੇ ਕਿਸੇ ਵੀ ਕੋਨੇ ਚੱਲਿਆ, ਉਸ ਸਮੇਂ ਇਲੈਕਸ਼ਨ 'ਚ ਉਹਦੇ ਪੈਰ ਨਹੀਂ ਲੱਗਣ ਦਿੱਤੇ। ਇਸ ਕਰਕੇ ਤੁਹਾਡੀ ਹਾਲਤ ਵੀ ਬਹੁਤ ਬੁਰੀ ਹੋਊਗੀ। ਤੁਸੀਂ ਜੇ ਕੰਧ ਤੇ ਲਿਖਿਆ ਨਾ ਪੜ੍ਹਿਆ, ਇਹ ਤੁਹਾਨੂੰ ਪੜ੍ਹਨਾ ਚਾਹੀਦਾ, ਇਸ ਆਧਾਰ ਤੇ ਇਹਨਾਂ ਨੂੰ ਤੁਰੰਤ ਸਕੂਲਾਂ 'ਚ ਭੇਜਣਾ ਚਾਹੀਦਾ। ਜੈ ਜਨਤਾ, ਜਿੱਤ ਲੜਦੇ ਲੋਕਾਂ।